ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਉਪ ਚੋਣ ਹਾਰਨ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਪੰਜਾਬ ਨੇ ਦਿੱਤਾ ਆਪਣੇ ਅਹੁਦੇ ਤੋਂ ਅਸਤੀਫਾ। Congrass ਵਿੱਚ ਮਚਿਆ ਕਲੇਸ਼। Congrass ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਫਿਰ ਉੱਠੇ ਵੱਡੇ ਸਵਾਲ, ਜੋ ਪਾਰਟੀ ਦੇ ਵਿੱਚ ਆਪਸੀ ਕਲੇਸ਼ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ। ਜਿਵੇਂ ਹੀ ਲੁਧਿਆਣਾ ਦੀ ਉਪ ਚੋਣ ਦੇ ਵਿੱਚ ਵੱਡੇ ਦਾਅਵੇ ਕੀਤੇ ਜਾ ਰਹੇ ਸੀ Congrass ਪਾਰਟੀ ਦੇ ਵੱਲੋਂ, Congrass ਪਾਰਟੀ 2027 ਦਾ ਸੈਮੀਫਾਈਨਲ ਦੱਸ ਰਹੀ ਸੀ, ਉਹ Congrass ਪਾਰਟੀ ਇਹ ਚੋਣ ਬੁਰੀ ਤਰ੍ਹਾਂ ਹਾਰ ਗਈ। ਭਾਰਤ ਭੂਸ਼ਣ ਆਸ਼ੂ ਨੂੰ 10,000 ਦੇ ਫਰਕ ਨਾਲ ਆਪ ਨੇ ਹਰਾ ਦਿੱਤਾ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ Congrass ਦੇ ਵਿੱਚੋਂ ਨਾਰਾਜ਼ ਹੋ ਕੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸੀ, ਉਹਨਾਂ ਦੇ ਵੱਲੋਂ ਇਹ ਅਸਤੀਫਾ ਦਿੱਤੇ ਜਾਣ ਤੋਂ ਬਾਅਦ Congrass ਦਾ ਕਲੇਸ਼ ਡੂੰਘਾ ਹੋ ਗਿਆ ਹੈ। ਜੋ Congrass ਦੇ ਮੌਜੂਦਾ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਵੀ ਜਿਹੜਾ ਇਸ ਹਾਰ ਦੀ ਜ਼ਿੰਮੇਵਾਰੀ ਲਈ ਹੈ। ਤੁਹਾਨੂੰ ਦੱਸ ਦਈਏ ਕਿ ਆਸ਼ੂ ਨੂੰ ਪੰਜਾਬ Congrass ਦੇ ਕਾਰਜਕਾਰੀ ਪ੍ਰਧਾਨ ਲਾਇਆ ਹੋਇਆ ਸੀ ਔਰ ਕਾਰਜਕਾਰੀ ਪ੍ਰਧਾਨ ਤੇ ਸੂਬਾ ਪ੍ਰਧਾਨ ਰਾਜਾ ਵੜਿੰਗ ਦੇ ਵਿੱਚ ਆਪਸੀ ਕਦੇ ਵੀ ਕੋਈ ਗੱਲਬਾਤ ਨਹੀਂ ਹੋਈ, ਇਹਨਾਂ ਦੀਆਂ ਦੂਰੀਆਂ ਬਣੀਆਂ ਰਹੀਆਂ। ਸੋ ਲੁਧਿਆਣਾ ਦੀ ਉਪ ਚੋਣ ਵਿੱਚ ਜੋ ਆਸ਼ੂ ਨੂੰ ਟਿਕਟ ਰਾਹੁਲ ਗਾਂਧੀ ਨੇ ਦੇ ਕੇ ਜੋ ਚੋਣ ਮੈਦਾਨ 'ਚ ਉਤਾਰ ਦਿੱਤਾ, ਜਿਸ ਨੂੰ ਲੈ ਕੇ ਰਾਜਾ ਵੜਿੰਗ ਔਰ ਪੰਜਾਬ ਦੀ ਪੂਰੀ ਲੀਡਰਸ਼ਿਪ ਨਾ ਖੁਸ਼ ਸੀ। ਔਰ ਦੂਸਰੇ ਪਾਸੇ ਸਾਬਕਾ ਮੁੱਖ ਮੰਤਰੀ ਚੰਨੀ ਜਿਹੜੇ ਕਿ ਆਸ਼ੂ ਦੇ ਹੱਕ ਵਿੱਚ ਖੜ੍ਹੇ ਸੀ ਔਰ ਆਸ਼ੂ ਲਈ ਲਗਾਤਾਰ ਚੋਣ ਪ੍ਰਚਾਰ ਕਰਦੇ ਰਹੇ। ਜਿਵੇਂ ਹੀ ਆਸ਼ੂ ਚੋਣ ਹਾਰ ਗਿਆ ਤਾਂ ਰਾਜਾ ਵੜਿੰਗ ਦੇ ਵੱਲੋਂ ਵੀ ਇੱਕ ਪੋਸਟ ਸ਼ੇਅਰ ਕੀਤੀ ਗਈ। ਉਸ ਪੋਸਟ ਦੇ ਲੈ ਕੇ ਪੂਰੀ ਤਰ੍ਹਾਂ ਸਾਰਾ ਦਿਨ ਮੀਡੀਆ ਦੇ ਉੱਪਰ ਬਵਾਲ ਮਚਿਆ ਰਿਹਾ। ਜਿੱਤ ਦੀ ਵਧਾਈ ਭਾਵੇਂ ਆਸ਼ੂ ਨੇ ਰਾਜਾ ਵੜਿੰਗ ਨੇ ਦਿੱਤੀ ਸੀ ਆਪਣੇ ਵਿਰੋਧੀ ਪਾਰਟੀ ਨੂੰ, ਪਰ ਆਸ਼ੂ ਦੇ ਵੱਲੋਂ ਇਸ ਨੂੰ ਜਿਹੜੀ ਛੋਟੀ ਸੋਚ ਦੱਸਿਆ ਗਿਆ ਔਰ ਆਸ਼ੂ ਨੇ ਨਾਰਾਜ਼ ਹੋ ਕੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਸੋ ਰਾਜਾ ਵੜਿੰਗ ਨੇ ਸਪਸ਼ਟ ਤੌਰ 'ਤੇ ਹਾਰ ਦੀ ਜ਼ਿੰਮੇਵਾਰੀ ਭਾਵੇਂ ਲੈ ਲਈ ਹੈ। ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਨੂੰ ਇਹ ਚੋਣ ਹਾਰਨ ਦਾ ਬਹੁਤ ਦੁੱਖ ਹੈ। ਸੋ ਉਹ ਲੁਧਿਆਣਾ ਚੋਣ ਵਿੱਚ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਉਹਨਾਂ ਕਿਹਾ ਕਿ ਚੋਣ ਪ੍ਰਚਾਰ ਦੌਰਾਨ ਬਹੁਤ ਮਿਹਨਤ ਕੀਤੀ ਹੈ, ਜਿੱਥੇ ਵੀ ਲੋੜ ਪਈ ਸੀ ਖੁਦ ਰਾਜਾ ਵੜਿੰਗ ਉੱਥੇ ਗਏ ਨੇ ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੇ ਬਾਵਜੂਦ ਉਹਨਾਂ ਨੂੰ ਚੋਣ ਹਾਰ ਦਾ ਸਾਹਮਣਾ ਕਰਨਾ ਪਿਆ, ਜੋ ਕਿ ਅਫਸੋਸਜਨਕ ਹੈ। ਉਹਨਾਂ ਨੇ ਇਸ ਹਾਰ ਨੂੰ ਸਰਲ ਸ਼ਬਦਾਂ ਵਿੱਚ ਆਪਣੇ ਸਿਰ 'ਤੇ ਲਿਆ। ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਦੀ ਉਪ ਚੋਣ ਜਿਹੜੀ ਹੋਈ ਸੀ ਕੱਲ੍ਹ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਮਿਲੀ ਹੈ, ਜਿਸ ਤੋਂ ਆਪ ਉਮੀਦਵਾਰ ਸੰਜੀਵ ਅਰੋੜਾ ਪਹਿਲੇ ਰਾਊਂਡ ਤੋਂ ਹੀ ਜਿਹੜੇ ਲਗਾਤਾਰ ਵੱਧਦੇ ਗਏ ਔਰ ਆਖਰੀ 14 ਰਾਊਂਡਾਂ ਤੱਕ ਉਹ 10,000 ਦੀ ਲੀਡ ਕਰ ਗਏ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਇਹ ਚੋਣ ਜਿੱਤੀ ਔਰ ਉੱਥੇ Congrass ਪਾਰਟੀ ਨੂੰ ਇਹ ਹਾਰ ਦਾ ਸਾਹਮਣਾ ਕਰਨਾ ਪਿਆ, ਜਿਹੜਾ ਕਿ ਭਾਰਤ ਭੂਸ਼ਣ ਆਸ਼ੂ ਲਗਾਤਾਰ ਇਸ ਹਲਕੇ ਤੋਂ ਦੋ ਵਾਰ ਜਿੱਤ ਦਰਜ ਕਰ ਚੁੱਕੇ ਸਨ ਔਰ 2022 ਦੇ ਵਿੱਚ ਉਹ ਸਿਰਫ 32,000 ਵੋਟ ਲੈ ਗਏ ਸੀ, ਪਰ 2025 ਦੇ ਵਿੱਚ ਉਹਨਾਂ ਨੂੰ ਜਿਹੜੀ ਵੋਟ ਹੈ ਉਹ ਸਿਰਫ 24,000 ਵੋਟ ਰਹਿ ਜਾਂਦੀ ਹੈ, ਜਿਸ ਦੇ ਕਾਰਨ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਵਿਜੀਲੈਂਸ ਵੱਲੋਂ ਵੀ ਕੇਸ ਦਰਜ ਕੀਤਾ ਗਿਆ ਸੀ ਔਰ ਭਾਰਤ ਭੂਸ਼ਣ ਆਸ਼ੂ ਚੋਣ ਹਾਰਨ ਤੋਂ ਬਾਅਦ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ Congrass ਪਾਰਟੀ ਦੇ ਵਿੱਚ ਵੱਡਾ ਬਖੇੜਾ ਖੜਾ ਕਰਤਾ ਹੈ ਕਿ ਭਾਰਤ ਭੂਸ਼ਣ ਆਸ਼ੂ ਹੁਣ Congrass ਪਾਰਟੀ ਨੂੰ ਛੱਡ ਦੇਣਗੇ ਔਰ Congrass ਪਾਰਟੀ ਤੋਂ ਬਾਅਦ ਆਸ਼ੂ ਆਪ ਵਿੱਚ ਸ਼ਾਮਲ ਹੋਣਗੇ ਜਾਂ ਆਸ਼ੂ ਬੀਜੇਪੀ ਜਾਣਗੇ, ਇਸ ਦੇ ਬਾਰੇ ਚਰਚਾਵਾਂ ਚੱਲ ਰਹੀਆਂ ਨੇ। ਆਸ਼ੂ ਦੇ ਵੱਲੋਂ ਆਪਣੀ ਜਿਹੜੀ ਨਿਰਾਸ਼ਤਾ ਜ਼ਾਹਰ ਕੀਤੀ ਗਈ ਹੈ। ਆਸ਼ੂ ਨੇ ਆਪਣਾ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਵੱਡੀ ਖਲਬਲੀ ਮਚਾ ਦਿੱਤੀ ਹੈ।